ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਵੀ ਬਹੁਤ ਬਹੁਤ ਜੀ ਧੰਨਵਾਦ ਜੀ।
ਪਹਿਲੀ ਗੱਲ ਵੀਰੇ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜਿਹੜਾ ਸਾਨੂੰ ਟਾਈਮ ਦਿੱਤਾ ਵੀਰੇ ਇੱਥੇ ਆਉਣ ਤੇ।
ਚਲੋ ਚਲੋ, ਧੰਨਵਾਦ ਧੰਨਵਾਦ।
ਹਾਂਜੀ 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 ਵੀਰੇ, ਵਪਾਰ ਦਾ ਕੰਮ ਆ ਵੀਰੇ।
ਵਪਾਰ ਕਰਦੇ ਜੀ? ਵਾਹਵਾ ਟਾਈਮ ਹੋ ਗਿਆ ਕੰਮ ਕਰਦੇ।
ਵੀਰੇ ਕਾਫੀ ਟਾਈਮ ਹੋ ਗਿਆ ਵੀਰੇ, ਬਾਪੂ ਦਾ ਪੁਰਾਣਾ ਕੰਮ ਹੀ ਹੈ ਵੀਰੇ।
ਅੱਛਾ, ਫਿਰ ਦੂਜੀ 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 ਬੜੀ ਆ।
ਹਾਂਜੀ ਹਾਂਜੀ, ਪੁਰਾਣਾ ਕੰਮ ਹੀ ਚੱਲੀ ਜਾਂਦਾ ਵੀਰੇ ਆਪਣਾ।
ਠੀਕ ਹੈ ਠੀਕ ਹੈ, ਠੀਕ ਠੀਕ।
ਹਾਂਜੀ ਹਾਂਜੀ
ਚੰਗੀ ਚੰਗੀ ਗਾਂ ਲੈ ਕੇ ਨੇ ਬਾਈ ਜੀ?
ਵੀਰੇ, ਗਾਂ ਹੁੰਦੀ ਹੈ ਵੀਰੇ ਆਪਣੇ ਕੋਲ, ਚੰਗੀ ਤੋਂ ਚੰਗੀ ਗਾਂ ਹੀ ਹੁੰਦੀ ਹੈ ਵੀਰੇ।
ਠੀਕ ਹੈ ਠੀਕ ਹੈ।
ਹਾਂ, ਚੰਗੀ ਤੋਂ ਚੰਗੀ ਜਰਸੀ, ਚੰਗੀ ਤੋਂ ਚੰਗੀ ਐਚ ਐਫ ਗਾਂ ਹੁੰਦੀ ਹੈ ਵੀਰੇ ਆਪਣੇ ਕੋਲੇ।
ਵੈਸੇ ਵਪਾਰੀ ਮਾਲ ਬਹੁਤ ਜਾਂਦਾ ਤੁਹਾਡਾ ਨਾ?
ਵੀਰੇ ਵਪਾਰੀਆਂ ਕੋਲ ਤੁਹਾਡੇ ਏਰੀਏ ਦਾ ਮਾਲ ਆਪਣਾ ਬਹੁਤ ਜ਼ਿਆਦਾ ਜਾਂਦਾ, ਜਿੰਨੇ ਹੀ ਤੁਹਾਡੇ ਵਪਾਰੀ ਆਪਣੇ ਕੋਲ ਗਾਂਆਂ ਲੈ ਕੇ ਜਾਂਦੇ ਨੇ।
ਚਲੋ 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 ਠੀਕ।
ਹਾਂ, ਭਾਅ ਵੀ ਵੇਖੋ ਵੀਰੇ ਆਪਣੇ ਵੀਰੇ, ਬਸ ਮੇਲਾ ਲੁੱਟਣ ਵਾਲੇ ਹੋਣਗੇ।
ਅੱਛਾ ਜੀ, ਠੀਕ ਹੈ।
ਹਾਂ ਹਾਂ,
ਤੇ ਬਾਈ ਜੀ ਕਿੰਨੇ ਕੁ ਲੀਟਰ ਵਾਲੀ ਗਾਂ ਆ ਆ ਚੁੱਕੀ ਹੈ ਆਪਣੇ ਕੋਲ?
ਗਾਈਆਂ ਵੀਰੇ ਆਪਣੇ ਕੋਲੇ ਵੀਰੇ ਵੀਹ ਲੀਟਰ ਸਟਾਰਟਿੰਗ ਹੋ ਗਈ, ਚਾਲੀ ਲੀਟਰ ਤੱਕ ਆ ਜਾਂਦੀ ਹੈ।
ਚਾਲੀ ਲੀਟਰ ਤੱਕ ਜਾਂਦੇ।
ਹਾਂ ਹਾਂ
ਠੀਕ ਹੈ ਠੀਕ ਹੈ। ਤੇ ਲੋਕਲ ਖਰੀਦਦੇ ਮਾਲ ਫਿਰ ਘਰੋਂ ਤੋਂ?
ਵੀਰੇ, ਲੋਕਲ ਵੀਰੇ, ਪਿੰਡਾਂ 'ਚ ਮਾਲ ਖਰੀਦਦਾ ਹੁੰਦਾ ਆਪਣਾ।
ਚਲੋ ਚਲੋ।
ਹਾਂ,
ਤੇ ਵੀਰ ਜੀ ਇਸ ਟਾਈਮ ਹੁਣ ਕਿੰਨੀਆਂ ਗਾਵਾਂ ਸੇਲ ਆ?
ਇਸ ਟਾਈਮ ਵੀਰੇ ਆਪਣੇ ਕੋਲ ਪੰਜ ਆ ਵੀਰੇ।
ਪੰਜ ਗਾਵਾਂ ਸੇਲ।
ਹਾਂ, ਐਡਰੈਸ ਵੀਰੇ ਆਪਣਾ ਬਰਗਾੜੀ ਪਿੰਡ ਆ ਜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਇੱਕ ਐਡਰੈਸ ਦੱਸ ਦਿਓ ਆਪਣਾ। ਹਾਂਜੀ, ਠੀਕ ਆ।
ਹਾਂ, ਨਾ ਵੀਰੇ ਅਵਤਾਰ ਆ ਵੀਰੇ।
ਨਾਮ ਤੁਹਾਡਾ, ਫੋਨ ਨੰਬਰ?
ਇੱਧਰ ਵੀਰੇ ਵੱਡਾ ਭਰਾ ਹੀ ਆ, ਵੱਡਾ ਭਰਾ ਆਪਣੇ ਦਾ ਨਾਂ ਰਾਣਾ ਸਿੰਘ ਆ।
ਠੀਕ ਆ,
ਮੇਰਾ ਨਾਮ ਰਾਣਾ ਸਿੰਘ ਆ,
ਹਾਂਜੀ
ਰਾਣਾ।
ਪਿੰਡ ਬਰਗਾੜੀ ਜੀ, ਜ਼ਿਲ੍ਹਾ ਫਰੀਦਕੋਟ।
ਹਾਂ
ਚਲੋ, ਤੇ ਇਹ ਆਪਣਾ ਕਿੱਥੇ ਰਹਿ ਗਿਆ ਘਰ ਜੀ?
ਇਹ ਵੀਰੇ ਆਪਣਾ ਵੀਰੇ ਜਦੋਂ ਮੇਨ ਹਾਈਵੇ ਆਉਂਗੇ, ਇੱਕ ਤਾਂ ਘਰ ਆਪਣਾ ਉੱਥੇ ਰਹਿੰਦਾ, ਇੱਕ ਵੀਰੇ ਜਿੱਥੇ ਆਪਾਂ ਵੀਡੀਓ ਬਣਾ ਰਹੇ ਪਿੰਡ 'ਚ ਆ ਵੀਰੇ ਆਪਣਾ ਘਰ, ਇੱਥੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਆ।
ਹਾਂਜੀ, ਠੀਕ ਹੈ। ਮਤਲਬ ਦੋ ਥਾਂ ਵੀਡੀਓ ਬਣਦੀ ਤੁਹਾਡਾ ਨਾ ਜੀ।
ਹਾਂ, ਗੁਰਦੁਆਰਾ ਸਾਹਿਬ ਦੇ ਨਜ਼ਦੀਕ ਆ ਵੀਰੇ, ਬਿਲਕੁਲ ਵੱਡੇ ਦੇ।
ਚਲੋ ਫੋਨ ਨੰਬਰ ਬੋਲ ਲਓ।
ਹਾਂ, ਨੰਬਰ ਹੈਗਾ ਅਠਾਨਵੇਂ ਪੰਜ ਸੌ ਉਨਾਹਠ ਵੀਹ ਪੰਜ ਸੌ ਚੌਵੀ, ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ।
ਹਾਂਜੀ, ਚਲੋ ਕਰੀ ਸ਼ੁਰੂ ਜੀ ਫਿਰ, ਦੱਸੋ ਜੀ ਫਿਰ ਇਹਦੇ ਬਾਰੇ।
ਹਾਂ ਹਾਂਜੀ ਹਾਂਜੀ ਵੀਰੇ। ਇਹ ਵੀਰੇ ਦੂਜਾ ਸੂਆ ਵੈੜ ਸੂਈ ਰਹੀ ਹੁਣ।
ਇਹਦਾ ਹੋਣੀ ਸੂਈ ਲੱਗਦਾ ਨਾ ਜੀ।
ਹਾਂ, ਇਹਨੂੰ ਸੂਈ ਨੂੰ ਵੀਰੇ ਪੰਦਰਾਂ ਤੋਂ ਵੀਹ ਮਿੰਟ ਹੀ ਹੋਏ ਸਿਰਫ ਹੀ ਅਜੇ।
ਠੀਕ ਆ। ਅੱਛਾ ਜੀ।
ਹਾਂ, ਬੱਚਾ ਵੀਰੇ ਬੱਚਾ ਮਗਰ।
ਤੇ ਬਾਈ ਜੀ ਫਿਰ ਇਹ ਦੁੱਧ ਕਿੰਨਾ ਕਰੂ?
ਅੱਛਾ ਜੀ।
ਚਲੋ ਸੂਈ ਤਾਂ ਹਜੇ ਹੋਣੀ ਹੈ ਨਾ ਜੀ।
ਦੁੱਧ ਵੀਰੇ ਜਿਹੜੇ ਮਾਲਕ ਤੋਂ ਆਪਾਂ ਲਈ ਐ, ਉਹ ਕਹਿੰਦੇ ਸਾਡਾ ਵੀਰੇ ਤੀਹ ਕਿਲੋ ਚੋਇਆ ਵਾ, ਪਰ ਗਵਾਹੀ ਵੀ ਭਰਦੀ ਐ ਵੈੜ, ਪਰ ਪੱਚੀ ਕਿਲੋ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ ਵੀਰੇ।
ਹਾਂਜੀ, ਤੀਹ ਕਿਲੋ। ਹਾਂਜੀ ਹਾਂਜੀ। ਅੱਛਾ ਠੀਕ ਆ।
ਹਾਂ, ਪੱਚੀ ਕਿਲੋ ਨਾਰਮਲੀ ਦੁੱਧ ਦੇਈ ਜਾਣੀ ਹੈ ਵੈੜ ਨੇ।
ਵੱਛਾ ਮਗਰ ਆ ਗਿਆ,
ਮਗਰ ਬੱਚਾ ਵੀਰੇ
ਬੱਚਾ ਜੀ।
ਐ ਸਾਫ ਸੂਫ ਹੋ ਗਈ ਜੀ।
ਇੱਕ ਨੰਬਰ ਵੀਰੇ, ਜਮਾ ਜੇਰ ਹਜੇ ਪੈਣੀ ਹੈ ਵੀਰੇ।
ਹਾਂਜੀ ਹਾਂਜੀ।
ਅੱਜ ਜੇਰ ਪੈਣੀ ਆ,
ਜੇਰ ਪੈਣੀ ਬਾਕੀ ਹੈ, ਸੂਈ ਨੂੰ ਥੋੜਾ ਟਾਈਮ ਹੋਇਆ।
ਹਾਂ, ਜੇਰ ਹਜੇ ਪੰਦਰਾਂ ਮਿੰਟ ਹੀ ਹੋਏ ਸਿਰਫ ਇਹਨੂੰ।
ਅੱਜ ਪੰਦਰਾਂ ਮਿੰਟ। ਖੋਲੋ ਫਿਰ ਵੀਰ ਜੀ।
ਹਾਂ ਹਾਂ, ਖੋਲ ਦੇ।
ਲਓ ਜੀ ਦੇਖੋ ਸੋਹਣੀ ਵੈੜ ਆ ਤੇ ਲੇਵਾ ਲੂਵਾ ਦੇਖੋ ਕਰਾਂ ਦੀ ਚੰਗੀ ਤਰ੍ਹਾਂ। ਆ ਜਾਓ ਇੱਧਰ, ਆ ਜਾਓ, ਆ ਲਓ ਬਾਲਾ।
ਆਇਓ।
ਐ ਚਵਾਈ ਵਧੀਆ ਨਿਕਲੇ ਬਾਈ ਜੀ।
ਇੱਕ ਨੰਬਰ ਹੋਏਗੀ ਵੀਰੇ ਜਮਾ, ਚਵਾਈ ਦੀ ਵੀਰੇ ਆਪਣੀ ਸਾਰੇ ਪਸ਼ੂ ਦੀ ਫੁੱਲ ਗਾਰੰਟੀ ਹੋਏਗੀ।
ਚੁਆਈ ਓਕੇ, ਇੱਕ ਨੰਬਰ, ਚੁਆਈ ਦੀ ਗਾਰੰਟੀ ਭਾ ਧਾਰ ਨਾ
ਠੀਕ ਹੈ ਠੀਕ ਹੈ।
ਹਾਂ,
ਮਾਰੇ ਜੀ ਭਰਾ।
ਆ ਚਲੋ ਚਲੋ, ਆਹ ਤੁਸੀਂ ਪੁਰਾਣੇ ਵਪਾਰੀ ਆ ਅਕਸਰ, ਇਹਦਾ ਹੈ ਨਹੀਂ ਕਿ ਨਵੇਂ।
ਧਾਰ ਵੀ ਨਾ ਵੀਰੇ ਮਾਰੇ ਕੋਈ ਬੰਦਾ। ਹਾਂ ਵੀਰੇ, ਆਪਣਾ ਵੀਰੇ ਪਸ਼ੂ ਆਪਣਾ ਗੱਭੋਂ ਲਿਆਉਂਦਾ, ਸਵਾ ਕੇ ਪਸ਼ੂ ਵੇਚਦਾ, ਪਸ਼ੂ ਇਹ ਪਸ਼ੂ ਲੈਂਦੇ ਨਹੀਂ।
ਹਾਂਜੀ ਹਾਂ, ਠੀਕ ਆ, ਬਿਲ ਬਿਲਕੁਲ ਜੀ ਬਿਲਕੁਲ
ਹਾਂ,
ਦੁੱਧ ਵਾਲੇ ਨੇ ਆਦੀ ਸੇਵਾ ਨਾਲ ਲੈਣਾ ਜੀ,
ਬਿਲਕੁਲ ਜੀ।
ਦੁੱਧ ਅਗਲੇ ਨਾਲ ਸੇਵਾ ਨਾਲ ਲੈਣਾ
ਥਣਾਂ ਦੀ
ਹਾਂ ਬਿਲਕੁਲ ਦੋ।
ਪਸ਼ੂ ਦਾ।
ਸਾਡੀ ਗਾਰੰਟੀ ਹੈ।
ਚਲੋ ਜੀ ਹੁਣ ਚੇ ਵੇਖੋ ਤੁਸੀਂ ਆਪ ਹੀ ਆਈਡੀ ਲਾਓ, ਲੇਵੇ ਸਾਰਾ ਦੁੱਧ ਕਿੰਨਾ ਕਰਦਾ ਤਾਜੀ ਤੇ ਜੇ ਜ਼ਰੂਰ ਪੈਣੀ ਹੈ। ਤੋਰ ਲਓ ਬਾਜੀ ਮਾੜਾ ਜਿਹਾ। ਬਸ ਠੀਕ ਚਾਰ ਬਾਜੀ ਖੜਾ ਹੈ ਜੀ ਇੱਕ ਮਿੰਟ। ਠੀਕ ਹੈ, ਤੋਰ ਲਓ। ਦੰਦਾਂ ਵਿੱਚ ਹੋ ਗਈ ਜੀ ਅੱਜ ਦਾ।
ਦੰਦਾਂ ਦੀ ਵੀਰੇ ਆਪਣੀ ਜਵਾਨੀ ਦੀ ਦੰਦ ਚੱਕੀ ਜਾਂਦੀ ਹੈ ਵੀਰੇ, ਜਵਾਨ
ਛਿੱਗੀ ਆ ਜੀ।
ਠੀਕ ਹੈ ਠੀਕ ਹੈ, ਆ ਜਾਓ ਜੀ।
ਹੋਈ ਜਾਂਦੀ ਹੈ।
ਨਸਲ ਬਹੁਤ ਬੈਠ ਦੇਣਾ ਜੀ।
ਹਾਂਜੀ, ਨਸਲ ਬਹੁਤ ਆ ਜੀ।
ਹੂੰ ਬਿਲਕੁਲ। ਮੂੰਹ ਮਾ ਦਿਖਾਓ ਮਾੜਾ ਜੀ।
ਨਸਲ ਵੀਰੇ ਇੱਕ ਪਰਸੈਂਟ ਵੀਰੇ, ਪੂਰੀ ਟੌਪ ਦੀ ਆ ਵੀਰੇ
ਤੈਨੂੰ ਮੈਂ ਦੰਦ ਹਜੇ ਬਾਕੀ ਖੜੇ ਨੇ।
ਬਿਲਕੁਲ ਠੀਕ ਆ।
ਨਸਲ ਦਾ ਵੀਰੇ, ਨਿੱਕੀ ਜਿਹੀ ਬੂਥੀ ਆ ਵੀਰੇ ਜਮਾ।
ਹਾਂਜੀ ਹਾਂਜੀ ਹਾਂ, ਲੈ ਲੈ ਚਲੋ।
ਕੋਈ ਗੱਲ ਨੀ, ਕੋਈ ਨੀ, ਕੋਈ ਭਾ ਫਿਰ ਜਾਇਜ਼ ਰੱਖੋ ਨਾ ਜੀ।
ਮੁੱਲ ਵੀਰੇ
ਹਾਂ, ਜਾ ਜਾ ਜੀ।
ਹਾਂ, ਕੋਈ ਪਹਿਲੀ ਵੀਡੀਓ ਬਣ ਲੱਗੀ ਤੁਹਾਡੀ
ਜਾਇਜ਼ ਹੀ ਹੋਣਗੇ ਵੀਰੇ, ਬਸ
ਹਾਂਜੀ
ਤੇ
ਜਿਹੜੇ ਬੰਦੇ ਨੇ
ਹਾਂਜੀ।
ਚਲੋ ਬਸ ਠੀਕ ਆ, ਠੀਕ।
ਪਹਿਲੀ ਵਾਰ ਵੇਖ ਲਈ ਵੀਰੇ, ਉਹੀ ਲੈ ਜਾਣੀ ਉਹਨੇ। ਹਾਂ ਹਾਂ,
ਹਾਂਜੀ ਆ ਜਾਓ।
ਦਸ ਦੇ ਵੀ ਕਰ ਸਕਦੇ।
ਮੁੱਲ ਤਾਂ ਵੀਰੇ ਇਹੋ ਜਿਹੀਆਂ ਵਹਿੜਾਂ ਦਾ ਵੀ ਲੋਕੀ ਕਰੀ ਨੇ ਲੱਖ ਰੁਪਈਆ, ਪਰ ਉਹ ਵੀ ਜਾਇਜ਼ ਆ, ਪਰ ਆਪਾਂ ਨਹੀਂ ਕਰਨਾ।
ਹਾਂਜੀ ਜੈ ਹਾਂਜੀ ਹਾਂ
ਆਪਣਾ ਮੁੱਲ ਅੱਸੀ ਹਜ਼ਾਰ ਰੁਪਈਆ, ਆਪਣੀ ਪਹਿਲੀ ਵੀਡੀਓ ਪਝੱਤਰ ਹਜ਼ਾਰ ਚੋਂ ਦੋ ਹਜ਼ਾਰ ਦੋ ਹਜ਼ਾਰ ਰੁਪਈਆ ਛੋੜ ਕਰ ਦਾਂਗੇ ਬਸ।
ਤਿਹੱਤਰ ਹਜ਼ਾਰ ਦੋਗੇ?
ਤਿਹੱਤਰ ਹਜ਼ਾਰ ਦੀ ਹਾਂ ਜਾਂ ਨਾ ਹੋਣੀ ਆ ਬਸ ਇਹ।
ਹਾਂ ਨਹੀਂ ਆ, ਇਹ ਤੋਂ ਥੱਲੇ ਹੈ ਨਹੀਂ ਕੰਮ।
ਹਾਂ ਬਸ, ਹਾਂ ਜਾਂ ਨਾ ਹੀ ਆ।
ਚਲੋ ਠੀਕ,
ਹਾਂ ਬਸ, ਆਪਾਂ ਪਹਿਲਾਂ ਹੀ ਵੀਰੇ ਮੁੱਲ ਜਾਇਜ਼ ਮੰਗਿਆ ਹੈਗਾ।
ਸੀਲ ਸਾਊ
ਨਹੀਂ ਬਿਲਕੁਲ ਠੀਕ ਆ, ਕੋਈ ਗੱਲ ਨਹੀਂ।
ਕਮਾਈ ਹੋਊਗੀ ਵੀਰੇ ਬੰਦੇ ਨੂੰ ਜਿਹੜਾ ਦਸ ਹਜ਼ਾਰ ਰੁਪਈਆ ਬੰਦਾ ਜਿਹੜਾ ਲੈ ਜੇ, ਮਰ ਜਿਹੜਾ ਮਰਜ਼ੀ ਲੈ ਜੇ, ਇਹ ਚੀਜ਼ ਦੀ ਆਪਣੀ ਗਾਰੰਟੀ ਹੋਏਗੀ।
ਚਲੋ ਠੀਕ ਠੀਕ ਆ।
ਹਾਂ, ਇਹ ਵੀਰੇ ਸੂਣ ਵਾਲੀ ਆ ਜੀ ਵੈੜ ਬਿਲਕੁਲ।
ਤੇ ਇਹ ਵੀ ਸੂਈ ਹੈ ਜੀ? ਅੱਛਾ, ਇਹ ਗੱਭਣਾ,
ਗੱਭਣ ਆ ਜੀ।
ਹਾਂ, ਇਹ ਗੱਬਣਾ ਜੀ, ਇਹਦਾ ਰੀਜਨਲ ਸੂਆ ਵੀਰੇ ਵੀ, ਕੰਨੀਆਂ ਵਾਲੇ ਦੰਦ ਚੱਕਦੀ ਆ ਵੀਰੇ, ਜਵਾਨ।
ਇਹ ਸੂਆ ਬਾਈ ਜੀ ਫਿਰ ਦੂਜਾ ਹੀ ਆ।
ਹਾਂ, ਦੂਜਾ ਸੂਆ ਵੀਰੇ।
ਇਹ ਬਾਈ ਜੀ ਫਿਰ ਦੁੱਧ ਕਿੰਨਾ ਕਰੂਗੀ?
ਦੁੱਧ ਵੀਰੇ ਵੀ ਫਿਰ ਮਾਲਕ ਦਾ ਜਿਹੜੇ ਕੋਲ ਲਈ ਆ ਵੀਹ ਕਿਲੋ ਮਾਲਕਾਂ ਨੇ ਦੱਸਿਆ, ਪਰ ਵੀਹ ਕਿਲੋ ਮੰਨ ਕੇ ਲੈਣੇ ਵੀਰੇ।
ਹਾਂਜੀ ਬੈਠ ਦੇਂਗੇ ਨਸਲ ਵੀਹ ਕਿਲੋ ਮੰਨ ਕੇ ਚੱਲਿਆ ਨਾ ਜੀ।
ਹਾਂ, ਪਰ ਹੈ ਕਬੂਤਰ ਦਾ ਬੱਚਾ ਹੀ ਵੀਰੇ ਨਿਰਾ
ਹਾਂ, ਸੀਲ ਸਾਊ ਇਹ ਵੀ ਬਹੁਤ ਆ ਜੀ।
ਹਾਂਜੀ
ਸੀਲ ਸਾਊ ਇਹ ਵੀ, ਸੀਲ ਠੰਡੀ ਇਹ ਵੀ ਬਹੁਤ ਆ ਜੀ।
ਹੈ, ਕਬੂਤਰ ਦਾ ਬੱਚਾ ਵੀਰੇ, ਜਿਹੜੀ ਗੱਲ ਠੰਡੀ ਸੀ ਬੜੀ ਆ।
ਹਾਂ ਹਾਂ ਬਿਲਕੁਲ।
ਹਾਂ
ਐ ਨਹੀਂ ਵੀ ਲੱਤ ਛੜਾ ਦੀ ਹੈ।
ਨਹੀਂ ਨਹੀਂ ਠੀਕ, ਨਸਲ ਆ ਜੀ ਬੈਠ ਤੇ ਪੂਰੀ।
ਹਾਂਜੀ ਹਾਂਜੀ,
ਤੇ ਇਹ ਵੀ ਖੋਲੋ ਵੀਰ ਜੀ
ਹਾਂ, ਨਸਲ ਵੀਰੇ
ਨਸਲ ਬਹੁਤ ਆ।
ਫਿਰ, ਲਿਆਓ ਕਰੋ ਜੀ।
ਟਾਈਪ ਦੀ ਆ ਵੀਰੇ, ਤੋਰ ਦੇ ਹੈ, ਪਰ ਵੀਰੇ ਐ ਗਦੈਲੇ ਵਾਂਗੂ ਮੜੀਆਂ ਪਈਆਂ ਵੀਰੇ, ਕੋਈ ਲਿੱਸੀਆਂ ਵੜਾ ਨਹੀਂ ਆ।
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ,
ਨਹੀਂ ਵੈੜਾਂ ਤੁਹਾਡੀ ਚੰਗੀਆਂ ਸਾਰੀਆਂ।
ਹਾਂਜੀ ਹਾਂਜੀ,
ਬਾਕੀ ਤੁਹਾਨੂੰ ਪਤਾ ਜੀ
ਵੜਾ ਵੀਰੇ ਰੱਬ ਦੀ ਕਿਰਪਾ ਨਾਲ
ਵੈੜਾ ਪੂਰਾ ਚੰਗਾ।
ਹਨਾ,
ਵੀਰੇ ਤੁਹਾਨੂੰ ਚੰਗੇ ਚੰਗੇ ਪੀਸ ਹੀ ਵਿਖਾਵਾਂਗੇ ਵੀਰੇ।
ਹਾਂਜੀ,
ਕੱਲ ਆਪਣੇ ਕੋਲ ਦਸ ਗਾਈਆਂ ਸੀਗੀਆਂ, ਵਿੱਚੋਂ ਪੰਜ ਗਾਈਆਂ ਕੱਲ ਵੇਚ ਗਈਆਂ।
ਬਿਲ
ਤਾਂ ਤੁਹਾਨੂੰ ਆਖਿਆ ਵੀ ਸਾਨੂੰ
ਜਰਸੀ ਜੁਰਸੀ ਬਹੁਤ ਲੈ ਕੇ ਨਾ ਬਾਈ ਜੀ ਫਿਰ ਤਾਂ ਹੈਂ?
ਜਰਸੀ ਵੀਰੇ ਆਪਣੇ ਕੋਲ ਟੌਪ ਤੋਂ ਟੌਪ ਹੀ ਹੁੰਦੀ ਹੈ ਵੀਰੇ।
ਅੱਛਾ
ਹਾਂ
ਜਰਸੀ ਅੱਜ ਹੀ ਹੈ ਨਹੀਂ ਜੀ ਕੋਈ ਸੀਗਾ, ਕੱਲ ਤਿੰਨ ਸੇਲ ਹੋ ਗਈਆਂ ਜੀ।
ਠੀਕ ਹੈ ਠੀਕ ਹੈ। ਮੈਂ ਫਿਲਹਾਲ ਆਪਣਾ ਜਦੋਂ ਮਰਜ਼ੀ ਕੋਈ ਗਾਹਕ ਹੈ ਜਿੱਥੇ ਮਿਲਣੀ ਹੈ ਜੀ।
ਹਾਂਜੀ, ਮਿਲ ਜਾਣਗੇ।
ਹਾਂ, ਜਦੋਂ ਮਰਜ਼ੀ ਆ ਜਾਏ ਵੀਰੇ, ਐ ਨਹੀਂ ਕੋਈ ਬੰਦਾ ਖਾਲੀ ਮੁੜ ਜਾਏਗਾ।
ਹਾਂ ਹਾਂ, ਖਾਲੀ ਨਹੀਂ ਮੁੜਨ ਦਿੰਦੇ, ਦੇ ਕੇ ਦੋਰੋਗੇ ਕਿ ਨਹੀਂ ਜੀ?
ਹਾਂਜੀ ਹਾਂਜੀ।
ਹਾਂ, ਦੇ ਕੇ ਹੋਵਾਂਗੇ ਆਪਾਂ ਪੂਰਾ ਮੰਗਿਆ ਸੀ, ਬੰਦਾ ਲੈਣ ਵਾਲਾ ਹੋਵੇ।
ਹਾਂ ਬਿਲਕੁਲ। ਹਾਂਜੀ ਹਾਂਜੀ, ਆ ਜਾਓ ਆ ਜਾਓ ਬਾਈ ਜੀ, ਆ ਜਾਓ। ਠੀਕ ਆ, ਲੈ ਚਲੋ ਲੈ ਚਲੋ ਬਸ। ਨਸਲਾ ਬੈਠ ਤੇ ਤੋਰ ਤੋਰ ਲਓ ਮਾੜਾ।
ਚਲੋ
ਹਾਂਜੀ ਬਾਈ ਜੀ ਫਿਰ ਆ ਜਾਓ।
ਆਇਆ ਵੀ ਦਾਰ ਸਿੰਘ।
ਬਸ ਇਹ ਵੀ ਵੀਰੇ ਸੇਮ ਹੀ ਆ ਵੀਰੇ, ਮੁੱਲ ਅੱਸੀ ਪਚਾਸੀ ਜਿੰਨਾ ਮਰਜ਼ੀ ਕਰਾ ਲੇ ਬੰਦਾ, ਪਝੱਤਰ ਹਜ਼ਾਰ ਤੋਂ ਦੋ ਹਜ਼ਾਰ ਰੁਪਏ ਛੋੜ ਵੀ ਕਰਦਾ, ਦੋ ਹਜ਼ਾਰ ਛੋੜ ਹੀ ਕਰਾਂਗੇ ਵੀਰੇ।
ਇਹ ਵੀ ਪਝੱਤਰ ਹਜ਼ਾਰ ਦੋ ਹਜ਼ਾਰ ਛੋੜ ਹੀ ਹੋਣੀ ਆ। ਠੀਕ ਆ।
ਹਾਂ,
ਬਾਜੀ ਕੋਈ ਜੋੜੀ ਲਊਗਾ ਹੋਰ
ਹਾਂਜੀ
ਜੋੜੀ ਲੂਗਾ ਵੱਧ ਮਾਨਦਾਨ ਕਰ ਦਾਂਗੇ
ਹੋਰ
ਕਰ ਦੋਗੇ ਮਾਨ?
ਬਾਈ,
ਹਜ਼ਾਰ ਹਜ਼ਾਰ ਛੋਟ ਕਰ ਦਾਂਗੇ, ਜੋੜੀ
ਚਲੋ
ਹੋਰ ਹਜ਼ਾਰ ਹਜ਼ਾਰ ਛੋੜ ਕਰ ਦਾਂਗੇ
ਲਊ ਤਾਂ ਜਿਹੜਾ ਹਾਂਜੀ ਹਾਂਜੀ
ਠੀਕ ਹੈ ਠੀਕ ਹੈ। ਚਲੋ ਪਹੁੰਚ ਪਾਣੀ ਕਰ ਦੇ ਜੇ ਕੋਈ ਨੇੜੇ ਤੇ
ਕਰ ਦਾਂਗੇ ਵੀਰੇ, ਕੋਈ ਚੱਕਰ ਨਹੀਂ, ਕੋਈ
ਹਾਂਜੀ ਹਾਂਜੀ।
ਕਰ ਦੇ ਜੇ ਕੋਈ ਹਨਾ ਪਹਿਲੀ ਵੀਡੀਓ।
ਚੱਕਰ ਨਹੀਂ।
ਤੇ ਇਹ ਬਾਈ ਜੀ ਸੂਈ ਹੈ ਜੀ?
ਕੋਈ ਗੱਲ ਨਹੀਂ ਆਪਣੀ ਭਾਈ। ਇਹ ਸੂਈ ਹੈ ਵੀਰੇ, ਦੁੱਧ ਦੇ ਥੱਲੇ ਵੀਰੇ ਮਿਹਨਤੀ ਵਾਲਾ ਪੰਦਰਾਂ ਲੀਟਰ ਹੋਏਗਾ ਹੁਣ।
ਦੁੱਧ ਬਾਈ ਜੀ ਕਿੰਨਾ? ਪੰਦਰਾਂ ਕਿਲੋ।
ਪੰਦਰਾਂ ਲੀਟਰ ਬੌਲੀ ਹੈ ਜੀ ਅਭੀ,
ਹਾਂ, ਬੌਲੀ ਹੈ ਜੀ, ਪਰਸੋਂ ਸੂਈ ਹੈ ਸਿਰਫ ਇਹ।
ਅੱਛਾ ਬੋਲਾ ਹੀ ਆ। ਠੀਕ ਆ,
ਪਰਸੋਂ ਸੂਈ।
ਹਾਂ
ਬੋਲਾ ਬੋਲਾ ਬਣਦਾ ਪੂਰਾ ਨਾ ਜੀ।
ਹਾਂਜੀ ਹਾਂਜੀ।
ਹਾਂ, ਪੂਰੀ ਵੀਰੇ ਐ ਕਰਾਂ
ਹਾਂ ਨਹੀਂ ਥਾਣ ਥੂਣ ਬਹੁਤ ਜ਼ਬਰਦਸਤ
ਸੀਲ ਠੰਡੀ ਆ,
ਥਣ ਵੇਖੋ ਕਿੱਡਾ
ਲੱਗਾ।
ਮਾਰ ਦੇ ਤੂੰ ਧਾਰਾਂ ਮਾਰ ਦੇ, ਦੋਨੇ ਪਾਸੇ ਬਹਿ ਜੂਗੀ ਇਹਦੇ ਪਾ।
ਸਿਰਾ ਲੱਗਿਆ ਵੀਰੇ, ਵੇਖੋ ਵੀਰੇ ਕਿੱਡਾ ਥਣ ਲੱਗਿਆ।
ਮਾਰੋ ਮਾਰ ਧਾਰੇ ਬਾਈ, ਮਾਰ ਮਾਰ।
ਧਾਰ ਮਾਰ ਦੇ ਬਈ, ਪੁੱਠੇ ਪਾਸੇ ਬਹਿ ਕੇ ਮਰੀ ਜਾ ਵੀਰੇ, ਇੰਨੀ ਠੰਡੀ ਹੈ ਮੈਂ ਮੜੀ ਲੱਤ ਨੂੰ ਹੌਲੀ ਤੇ
ਹਾਂ ਨਹੀਂ ਠੀਕ ਠੀਕ ਹੈ ਜੀ।
ਪੁੱਠੇ ਸਿੱਧੇ ਪਾਸੇ ਮਰ ਗਈ।
ਬਸ ਹੂੰ ਹੂੰ ਨਹੀਂ ਠੀਕ ਹੈ ਜੀ।
ਲਓ
ਆ ਪੁੱਠੇ ਪਾਸੇ ਬਹਿ ਕੇ ਮਾਰ ਵੀਰੇ, ਐਰ ਸ਼ਹਿਰ ਵੈੜ ਆ ਵੀਰੇ, ਇਹ ਐਰ ਸ਼ਹਿਰ ਚ ਆ ਜਾਂਦੀ ਆ ਵੀਰੇ ਕ੍ਰੋਸ।
ਹਾਂ ਆਇਆ ਯਾਰ ਹਨਾ ਜੀ। ਇਹ ਵੀ ਦੰਦਾਂ 'ਚ ਹੋਊ ਬਾਈ ਜੀ, ਜਵਾਨ ਹੀ ਹੈ ਨਾ।
ਨਹੀਂ, ਇਹ ਦੰਦਾਂ 'ਚ ਵੀਰੇ ਜਵਾਨ ਹੋਈ ਪਈ ਦੰਦਾਂ ਦੀ। ਹਾਂ, ਜਿਹੜੀ ਚੀਜ਼ ਆਪਾਂ ਉਹ ਦੱਸਾਂਗੇ ਵੀਰੇ।
ਚਲੋ ਇਹ ਵੀ ਖੋਲੋ ਜੀ। ਬਿਲਕੁਲ ਬਿਲਕੁਲ ਬਾਈ ਜੀ, ਸੱਚਾਈ ਪਹਿਲਾਂ ਹੋ ਗਈ ਨਾ ਜੀ, ਆਪਾਂ ਲੰਮਾ ਟਾਈਮ ਕੰਮ।
ਹਾਂ ਬਿਲਕੁਲ ਵੀਰੇ, ਆਪਾਂ ਝੂਠ ਬੋਲ ਕੇ ਨਹੀਂ ਵਾਪਸ ਦੇਣਾ ਆਪਾਂ।
ਹਾਂ ਖੋਲੋ, ਲੰਮਾ ਟਾਈਮ ਕੰਮ ਕਰਨਾ ਜੀ।
ਹਾਂ, ਇਹ ਦੰਦਾਂ ਦੀ ਜਵਾਨ ਹੋਈ ਵੀ ਆ ਵੀਰੇ।
ਹਾਂ ਬਿਲਕੁਲ, ਬੱਚਾ ਆ ਗਿਆ ਮਾਰਾ ਨਾ।
ਹਾਂ, ਬੱਚਾ ਮਗਰ ਆ ਵੀਰੇ, ਜੇਰ ਜੂਰ ਦੀ ਕੰਪਲੀਟ ਆ ਬਿਲਕੁਲ ਆਪਣੇ ਕੋਲੇ ਸੂਈ ਆ।
ਹਾਂ ਤੇ ਲੋ ਜੀ, ਚੁਆਈ ਚੂ ਦਿਖਾ ਦਿੱਤੀ ਤੁਹਾਨੂੰ, ਤੇ ਬੈਠ ਵੀ ਬਹੁਤ ਸੋਹਣੀ ਆ ਤੇ ਦੁੱਧ ਇਹਨੇ ਵੀ ਚੰਗਾ ਕਰ।
ਹਾਂਜੀ,
ਬਾਈ ਜੀ ਕਿੰਨਾ ਕਰਦੀ ਤੁਹਾਡੇ ਹਿਸਾਬ ਨਾਲ?
ਦੁੱਧ ਵੀਹ ਕਿਲੋ ਮੰਨ ਕੇ ਲੈ ਲੈ ਬੰਦਾ ਜਿਹੜਾ
ਵੀਹ
ਵੀਹ ਕਿਲੋ
ਮਰਜ਼ੀ,
ਕਿਲੋ ਖੁੱਲਾ ਬੜੇ ਆਰਾਮ ਨਾਲ ਦਿੰਦੇ।
ਬਸ ਠੀਕ ਆ।
ਪੋਲੇ ਹੱਥ ਨਾਲ ਦੁੱਧ ਦੇਈ ਜਾਣਾ ਵੀਰੇ।
ਹਾਂ ਵਾਹ ਬਸ ਤੋਰ ਤੋਰੋ ਜੀ, ਤੋਰ ਲਓ ਤੋਰ ਲਓ ਮਾੜਾ। ਇਹ ਬੈੜਾ ਬੜਾ ਚੰਗੇ ਕੱਢ ਕੇ ਲੈ ਕੇ ਆਂਦੇ ਜੀ।
ਬਹਿਣਾ ਵੀਰੇ ਆਪਣੇ ਕੋਲ ਰੱਬ ਦੀ ਕਿਰਪਾ ਨਾਲ ਵੀਰੇ
ਹੂੰ
ਮੈਂ ਨਾ ਟੌਪ ਦਾ ਮਿਲਣਗੇ ਜਿਹੜਾ ਭਰਾ ਆਊਗਾ।
ਟੌਪ ਹੀ ਹੁੰਦੀ ਆ ਵੀਰੇ।
ਆ ਜਾਓ ਜੀ, ਆ ਜਾਓ ਬਾਈ ਜੀ, ਆ ਜਾਓ, ਲਿਆਓ।
ਹੈ ਨਹੀਂ ਵੀਰੇ ਨਾ
ਹਾਂ ਬਿਲਕੁਲ ਹੌਲੀ ਹੌਲੀ ਯਾਰ, ਬੱਚੇ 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 ਦਾ ਕਰਨਾ ਹੀ ਕਰਨਾ,
ਆ ਬਾਤ
ਕੋਈ ਨਾ ਕੋਈ ਨਾ ਬੱਚੇ ਥੋੜਾ ਨਾ ਬੱਚੇ ਦਾ ਕਰਦੀਆਂ ਤਾਂ ਵੀਰੇ, ਇੱਥੇ ਬਿਠਾ ਕੇ ਤਾਂ ਧਾਰਾ ਮਾਰ ਲੈਂਦੇ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਆ ਜਾਓ। ਕਰਨਾ ਭਾਜੀ, ਤਾਜ਼ੀਆਂ ਵੈੜਾ ਫਿਰ ਤਾਂ ਕਰਨਾ ਹੀ ਕਰਨਾ ਜੀ, ਤਾਜ਼ੀਆਂ ਵੈੜਾ ਬਿਲਕੁਲ। ਉਹ ਲੈ ਚਲੋ, ਲੈ ਚਲੋ, ਕੋਈ ਗੱਲ ਨਹੀਂ।
ਥੋੜਾ ਬੱਚੇ ਦਾ ਕਰਦੀ ਆ।
ਨਾਲੇ ਹੈ ਨਹੀਂ ਛੜਾ ਮਾਰਨਾ ਜੀ, ਇਹ ਤਾਂ ਤੁਹਾਨੂੰ ਪਤਾ
ਅੰਦਰ ਵਾਲੀ
ਨਾ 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 ਵੀਰੇ, ਹਿੱਲੀਆਂ ਚੀਜ਼ਾਂ ਹੀ ਨਹੀਂ ਵੀਰੇ ਆਪਾਂ ਐ ਨਹੀਂ ਆ ਵੀਰੇ, ਉਹੋ ਜਿਹੀ ਵੀ ਨੇ ਗੱਲ ਨਹੀਂ ਕੋਈ ਵੀ।
ਦਿਖੀ ਜਾਂਦੀਆਂ। ਇਹ ਇਹ ਨਸਲ ਹੀ ਇਹੋ ਜਿਹੀ ਠੰਡੀ ਆ ਪੂਰੀ। ਹਾਂ ਨਾ ਨਾ ਬਿਲਕੁਲ ਬਿਲਕੁਲ,
ਇੱਥੇ ਬਹਿੜੇ 'ਚ ਬਿਠਾ ਕੇ, ਇੱਥੇ
ਥਾਂ ਤੋਂ ਦਾ ਕਰਮ ਵਾਲੀ ਬਹੁਤ ਚੰਗਾ ਹੈ, ਚੁਆਈ ਬਹੁਤ
ਹਾਂਜੀ ਹਾਂ
ਐ ਬਿਠਾ ਕੇ ਚੋਲਾ
ਸੋਹਣੀ ਹੈ।
ਬਸ ਬਸ।
ਵੀਰੇ ਨੂੰ, ਇੰਨੀ ਕੁ ਠੰਡੀ ਆ ਵੀਰੇ ਬੈੜ।
ਹਾਂ
ਐ ਬਿਠਾ ਕੇ ਨਾ ਜਿਵੇਂ ਮਰਜ਼ੀ ਰੱਸਾ ਛੱਡ ਕੇ ਚੋਈ ਚੱਲ ਇਹਨੂੰ।
ਹਾਂ ਉਹ ਬੱਚੇ ਦੇ ਕਰਦੇ ਜਦੋਂ ਬੱਚੇ ਜਿਹੜੇ ਆ
ਹਾਂ, ਬੱਚੇ ਦਾ ਕਰਦੀ ਆ।
ਬੱਚਾ ਅੰਦਰ ਖੜਾ ਨਹੀਂ, ਕੋਲੇ ਆ ਗਈ ਹੁਣ।
ਬਿਲਕੁਲ ਜੀ।
ਵੇਖੋ ਕਿੱਡਾ ਚੰਗਾ ਭਰਾ।
ਹੂੰ ਬਸ ਬਸ ਕਰੋ, ਬਸ ਕਰੋ, ਬਸ ਕਰੋ, ਆ ਜਾਓ। ਹਾਂਜੀ ਬਾਈ ਜੀ ਫਿਰ
ਇਹਦਾ ਵੀਰੇ ਮੁੱਲ ਪਝੱਤਰ ਹਜ਼ਾਰ ਰੁਪਈਆ, ਸੱਤਰ ਹਜ਼ਾਰ ਚੋਂ ਦੋ ਹਜ਼ਾਰ ਰੁਪਈਆ ਛੋੜ ਕਰ ਦਾਂਗੇ ਚਲੋ ਯੈਸ।
ਹੂੰ ਅਠਾਰਾਂ ਹਜ਼ਾਰ ਦੀ,
ਹਾਂ, ਬਸ ਹਾਂ ਜਾਂ ਵਾਲਾ ਮੁੱਲ ਆ ਵੀਰੇ।
ਪੈਂਹਠ ਦੀ ਜਾਨ ਦੋ ਕੋਈ ਨਹੀਂ।
ਚਲੋ ਪੈਂਹਠ ਦੀ ਜਾਨ ਹੋਰ ਕੀ, ਬਸ ਇਦੋਂ ਘੱਟ ਨਹੀਂ ਹੋਣਾ ਵੀਰੇ, ਬਸ
ਚਲੋ ਤੁਸੀਂ ਕਹਿੰਦਾ ਜਾਊਗੀ।
ਹਾਂ ਚਲੋ ਨਾ ਠੀਕ ਹੈ, ਚਲੋ ਕੋਈ ਕੋਈ ਆ ਜਾ ਬਸ ਜੀ, ਬਸ ਬਸ।
ਜਾਇਜ਼ ਮੁੱਲ ਵੀਰੇ ਆਪਣਾ ਬਿਲਕੁਲ। ਹਾਂ, ਕੋਈ ਗੱਲ ਨਹੀਂ, ਆਪਣੀ ਪਹਿਲੀ ਵੀਡੀਓ ਆਪਾਂ ਜਾਇਜ਼ ਮੁੱਲ ਰੱਖੀ ਆਪਾਂ। ਹਾਂ,
ਹਾਂਜੀ ਇਹ ਜੀ
ਇਹ ਵੀ ਵੀਰੇ ਤੀਜਾ ਸੂਆ ਬੈਠ ਸੁਣਦੀ ਆ, ਕਹਿਣ ਨੂੰ ਦੂਜਾ ਸੂਆ ਕਹਿੰਦੀ ਹੈ।
ਇਹ ਗੱਭਣ ਹੈ ਨਾ?
ਇਹ ਗੱਬਣ ਹੈ,
ਹਾਂ, ਅੱਗੇ ਗੱਭਣਾ ਵੀਰੇ, ਇਹ ਹਜੇ ਚਾਰ ਕੁ ਦਿਨ ਪਏ ਆ ਇਹਦੇ।
ਅੱਛਾ, ਤੀਜਾ ਸੂਆ ਸੂਗੀ
ਸੂਗੀ ਵੀਰੇ, ਰੀਨਲ ਸੂੰਦੀ ਆ
ਸੂਗੀ ਸੀਲ ਸਾਊ ਵੀ ਬਹੁਤ ਆ ਬੱਚੀ ਦੀ।
ਵੈੜ ਬੜੋ ਬਾਈ ਇਹ ਵੀ ਚੰਗੀ ਬਣੂ ਤੁਹਾਨੂੰ ਫਿਰ।
ਹਾਂਜੀ, ਚੀਪਾ ਹੈ ਕੱਚ ਵਰਗਾ ਆਉਂਦਾ ਜੀ ਇਹਦਾ,
ਬਣੂ ਬਹੁਤ ਵੀਰੇ, ਕ੍ਰਾਸ ਆਂਗਾ ਵੀਰੇ ਬੈਠ।
ਹਾਂ ਠੀਕ ਆ।
ਐ ਕ੍ਰੋਸ ਵਾਲਾ ਲੱਤਾਂ ਛੜਾ ਵਾਲੀ ਹੈ ਜੀ।
ਹਾਂ ਨਾ ਨਾ ਦਿਖੀ ਦਿਖੀ ਜਾਂਦੀ ਜੀ।
ਹਾਂਜੀ ਹਾਂਜੀ
ਹਾਂ, ਇਹ ਚੀਪਾ ਜਮਾ ਸ਼ਹਿ ਤਰ ਕੇ ਜਾਂਦਾ ਇਹ ਤਾਂ।
ਤੇ ਖੋਲੋ ਬਾਈ ਜੀ ਫਿਰ ਇਹਨੂੰ। ਤੇ ਲੋ ਜੀ ਵੇਖੋ ਵੱਡੀ ਵੈੜ ਹੈ ਪੂਰੀ। ਤੇ ਬਾਈ ਜੀ ਤੁਹਾਨੂੰ ਕਿੰਨਾ ਕਰ ਤੁਹਾਡੇ ਨਾਲ ਜੀ ਇਹ?
ਦੁੱਧ ਵੀਰੇ ਜਿਹੜਾ ਮਰਜ਼ੀ ਬੰਦਾ ਮੰਨ ਕੇ ਵੀਹ ਕਿਲੋ ਮੰਨ ਕੇ ਲੈ ਲੇ ਵੀਰੇ,
ਵੀਹ ਕਿਲੋ ਪਲੱਸ ਵਾਲੀ ਆਈਆਂ ਆਪਣੇ ਕੋਲ।
ਹਾਂਜੀ ਹਾਂਜੀ, ਖੁੱਲਾ ਦੇ
ਪਲੱਸ ਵਾਲੇ ਨਹੀਂ, ਪਰ ਆਪਾਂ ਇੰਨਾ ਇੰਨਾ ਦੱਸ ਕੇ ਦੇਵਾਂਗੇ
ਹਾਂ
ਦੇਣਾ ਜੀ ਮੈਂ
ਵੀਰੇ।
ਤੇ ਲੋ ਜੀ ਵੇਖੋ ਵੱਡੀ ਵੈੜ ਆ, ਤੀਜਾ ਸੂਆ ਮੰਨ ਕੇ ਲੈ ਕੇ ਜਾਇਆ ਜੀ। ਤੇ ਵੈੜ ਦਾ ਲੇਵਾ ਉਹ ਦੇਖੋ, ਕੱਟ ਵਾਲਾ ਲੇਵਾ ਨਾਲੇ। ਠੀਕ ਆ,
ਨਾ ਗਿਆ ਤੋਂ ਗੱਡੀ
ਲੈ ਜੀ, ਕੋਈ ਗੱਲ ਨੀ, ਕੋਈ ਨੀ। ਰੋਜ਼ ਟਾਈਮ ਨਾਲੇ ਦੁੱਧ ਵੀ ਗਾੜਾ ਹੋਵੇ ਤਾਂ ਕਿ ਨਹੀਂ ਜੀ?
ਬੰਦ ਕਰ ਦਿੱਤਾ। ਹਾਂ, ਦੁੱਧ ਗਾੜਾ ਹੋਏਗਾ ਕ੍ਰਾਸ ਆਂਗਾ ਵੀਰੇ।
ਬਿਲਕੁਲ ਬਿਲਕੁਲ। ਲੈ ਲੈ ਚੱਲੇ,
ਇਹ ਜੁੱਤੀ ਤੋਂ ਅਸੀਂ
ਬੂਟ ਪਾਇਆ ਕਰੋ।
ਬੂਟ ਪਾ ਕਰਾਂਗੇ, ਸਹੀ ਗੱਲ ਹੈ।
ਹਾਂ ਇਹ ਇਹ ਬੂਟਾਂ ਵਾਲੀਆਂ ਤੁਹਾਨੂੰ ਪਤਾ ਜੀ।
ਹਾਂਜੀ,
ਬਸ ਆ ਜਾਓ ਜੀ, ਆ ਜਾਓ, ਮੂੰਹ ਮਾ ਦਿਖਾਓ ਕਰਾਂ ਚੰਗੀ ਤਰ੍ਹਾਂ।
ਬੜਿਆ
ਚਲੋ ਲੈ ਚਲੋ ਜੀ, ਲੈ ਚਲੋ ਭਾਜੀ।
ਤੁਹਾਨੂੰ ਰਾਣੇ ਫਿਰ ਬਹੁਤ ਟਾਈਮ ਹੋ ਗਿਆ ਕੰਮ ਕਰਦੇ ਨੂੰ ਨਾ ਭਾਜੀ?
ਪੱਚੀ ਸਾਲ ਹੋ ਗਏ ਜੀ ਮੈਨੂੰ, ਦੋ ਹਜ਼ਾਰ ਤੇ ਨੜਿਨਵੇਂ ਦਾ ਲੱਗਿਆ ਹੋਇਆ ਜੀ ਮੁੜਿਆ।
ਵਾਹ ਜੀ ਵਾਹ। ਅੱਛਾ,
ਹਾਂ, ਉੱਨੀ ਸੌ ਨੜਿਨਵੇਂ ਦਾ ਜੀ, ਉੱਨੀ ਸੌ ਨੜਿਨਵੇਂ 'ਚ ਕੰਮ ਕਰਨ ਲੱਗੇ ਜੀ।
ਨੜਿਨਵੇਂ ਲੱਗੇ ਹੈ ਜੀ? ਹੈ ਜੀ, ਉੱਨੀ ਸੌ ਨੜਿਨਵੇਂ, ਉੱਨੀ ਸੌ ਨੜਿਨਵੇਂ, ਠੀਕ ਹੈ, ਠੀਕ, ਕੋਈ ਗੱਲ ਨਹੀਂ। ਅਬ ਤਾਂ ਹੀ ਬਾਈ ਜੀ ਫਿਰ
ਹਾਂਜੀ ਹਾਂਜੀ
ਵਰਖਾ ਪਸ਼ੂ ਨੂੰ ਜਦੋਂ ਨਵੇਂ ਬੰਦੇ ਨੂੰ ਪੈਰ ਨਹੀਂ ਲੱਗਦੇ ਕਿ ਨਹੀਂ ਜੀ?
ਹਾਂਜੀ ਹਾਂਜੀ ਸਹੀ ਗੱਲ ਹੈ ਜੀ।
ਬਸ ਜਸਟ ਮੈਂ ਤੁਹਾਡੇ ਲਈ ਹੋਊਗਾ ਵੀਰੇ ਪਝੱਤਰ ਹਜ਼ਾਰ ਦੀ ਹਾਂ ਜਾਂ ਨਾ ਹੀ ਵੈੜ ਆ ਬਸ ਤੁਹਾਡੇ ਲਈ ਬਸ।
ਹੂੰ ਆ ਜਾਓ। ਹਾਂਜੀ ਬਾਈ ਜੀ,
ਅੱਸੀ ਦਸ ਸਿੰਘ ਬਾਈ ਓਏ
ਜਾਨਵਰ ਆ ਇੱਕ ਨੰਬਰ ਦੇ ਵੀਰੇ।
ਆਓ ਜੀ, ਆਓ, ਬੋਲੋ ਜੀ।
ਇਹਦਾ ਵੀਰੇ ਮੁੱਲ ਕਰਾਉਣਾ ਦਾ ਆਪਾਂ ਵੀਰੇ ਸੱਤਰ ਹਜ਼ਾਰ ਰੁਪਏ ਹੀ ਆ, ਪੈਂਹਠ ਹਜ਼ਾਰ ਰੁਪਏ ਵੀਰੇ ਮੁੱਲ ਆ, ਦੋ ਹਜ਼ਾਰ ਰੁਪਏ ਛੋੜ ਕਰ ਦਾਂਗੇ ਬਸ, ਤਰੇਹਠ ਹਜ਼ਾਰ ਦੀ ਦੇ ਦਾਂਗੇ।
ਤਰੇਹਠ ਹਜ਼ਾਰ ਦੀ?
ਤਰੇਹਠ ਹਜ਼ਾਰ ਦੀ ਹੈ ਜੀ।
ਹਾਂ, ਤਰੇਹਠ ਹਜ਼ਾਰ ਦੀ ਦੇ ਨਹੀਂ, ਸੱਠ ਦਾ ਵੀਰੇ ਧੱਕਾ ਜਿਹਾ ਹੋ ਜਾਊਗਾ, ਬਸ ਚੱਲ ਤੁਹਾਡੇ ਕਹਿਣੇ ਤੇ ਆਪਾਂ ਦੇ ਦਾਂਗੇ, ਹੋਰ ਕੀ ਹੈ, ਬਸ ਜਿਹੜੀ ਗੱਲ
ਸੱਠ ਦੇ ਨਹੀਂ ਦਿੰਦੇ? ਚਲੋ ਛੋੜ ਕਰ ਦਿਓ ਦੋ ਸੌ ਰੁਪਏ।
ਤੁਹਾਡਾ ਅੱਜ ਮਾਨ ਮੰਨਾਂਗੇ ਜਿਹੜਾ ਕੁਛ ਕਹੋਗੇ ਜੀ।
ਤੁਹਾਡੇ ਕਹਿਣ ਤੇ ਹੀ ਆ ਬਸ ਦੇ ਦਾਂਗੇ।
ਠੀਕ ਹੈ।
ਹਾਂਜੀ,
ਪਰ ਇਹ ਵੀ ਗੱਲ ਆ ਕਿ ਬੰਦਾ ਜਿਹੜਾ ਮਰਜ਼ੀ ਆ ਜਾਏ ਵੀਰੇ, ਐਂ ਆ ਕਿ ਖਾਲੀ ਮੁੜ ਜਾਏਗਾ ਵਹਿੜਾ ਤੋਂ।
ਹਾਂ ਹਾਂ, ਬਸ ਨਹੀਂ ਠੀਕ ਹੈ।
ਹਾਂ, ਜਿਹੜੀ ਗੱਲ ਆ।
ਨਹੀਂ, ਬਹਿੜਾ ਤੁਹਾਡੇ
ਸਪੈਸ਼ਲ ਇਹਨੇ ਅੱਜ ਸਾਨੂੰ ਟਾਈਮ ਦਿੱਤਾ।
ਹਾਂ ਹਾਂ,
ਸੋਹਣੀਆਂ, ਰੇਟ ਵੀ ਤੁਹਾਡੇ ਜਾਇਜ਼, ਜਿਹੜੇ ਬਹਿੜਾ ਸਾਰਾ ਰੇਟ ਜਾਇਜ਼ ਆ।
ਹਾਂਜੀ,
ਇੱਕ ਵੀਰੇ ਆਪਣੀ ਬੇਨਤੀ ਆ ਸਾਰੇ ਬੰਦਿਆਂ ਨੂੰ ਕਿ ਪਸ਼ੂ ਉੱਪਰੋਂ ਚੰਗਾ ਮਾੜਾ ਤੁਸੀਂ ਵੇਖ ਲੈਣਾ ਵੀਰੇ, ਥਣ ਦੀ ਆਪਣੀ ਗਾਰੰਟੀ ਹੋਏਗੀ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ, ਬਿਲਕੁਲ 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 ਜੀ।
ਉੱਪਰੋਂ ਆਦਾ ਚੰਗਾ ਮਾੜਾ ਪਸ਼ੂ ਵੇਖ ਲੈਣਾ ਤੁਸੀਂ, ਪਰ ਥਣ ਦੀ ਆਪਣੀ ਗਾਰੰਟੀ, ਜੇ ਆਪਣਾ ਥਣ ਦਾ ਪਸ਼ੂ ਮਾੜਾ ਹੋਇਆ ਅਗਲੇ ਨੇ ਦੋ ਹਜ਼ਾਰ ਰੁਪਏ ਸਾਈ ਪਈ, ਆਪਾਂ ਪੱਚੀ ਸੌ ਮੋੜਾਂਗੇ ਅਗਲੇ ਦੀ।
ਚਲੋ ਚਲੋ, ਠੀਕ ਹੈ, ਠੀਕ ਹੈ।
ਹਾਂ, ਇਹ ਚੀਜ਼ ਆਪਣੀ ਬੇਨਤੀ ਆ ਬੰਦੇ ਦੀ।
ਨਹੀਂ ਨਹੀਂ, ਬਿਲਕੁਲ ਬਿਲਕੁਲ। ਹੁਣ ਆਪਾਂ ਦੱਸੀ ਜਾਈਦਾ ਬਾਈ ਜੀ, ਜਿਹਨੇ ਵੱਢੀ ਤੇ ਵੱਢੀ ਆ ਹਨਾ, ਹੁਣ ਹੈ ਹੀ ਜ- ਜ਼ਬਰਦਸਤ ਫਿਰ ਹੁਣ।
ਹਾਂ ਹਾਂ ਹਾਂ, ਬਿਲਕੁਲ ਵੀਰੇ, ਹਾਂ ਹਾਂ,
ਆਏ ਜਿਹੜੇ ਜਾਨਵਰ ਦਿਸੀ ਜਾਂਦੇ ਸਾਰਾ ਕੁਝ
ਹਾਂ, ਬਿਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਦਿਸੀ ਜਾਂਦੇ ਆ ਵੀਰੇ। ਹਾਂ, ਇਹ ਵੀਰੇ ਆਪਣੀ ਦੂਜਾ ਸੂਆ ਵੈੜ ਸੂਈ ਹੈ।
ਚਲੋ, ਇਹ ਸੂਈ ਹੈ ਜੀ?
ਹਾਂ, ਸੂਈ ਨੂੰ ਵੀਰੇ ਚੌਥਾ ਦਿਨ ਅੱਜ।
ਹਾਂਜੀ।
ਇਹ ਵੀਰੇ ਇੱਕ ਥਾਂ ਤੋਂ ਜਮਾਂਦਰੂ ਤਿਲ ਆ ਵੀਰੇ ਵੈੜ।
ਅੱਛਾ, ਥਣ ਹੈ ਹੀ ਨਹੀਂ ਕਿ ਮਤਲਬ?
ਹਾਂ, ਜਮਾਂਦਰੂ ਤਿਲ ਆ। ਨਹੀਂ, ਥਣ ਹੈਗਾ ਵੀਰੇ, ਜਮਾਂਦਰੂ ਤਿਲ ਆ ਵੀਰੇ।
ਕਮੈਨ ਦੇ ਮੂੰਹ ਨਾਲ ਥਾਂ ਤੋਂ ਜਮਾਂਦਰੂ ਹੀ ਚੱਲ।
ਠੀਕ ਆ, ਸਰਾਖ ਬੰਦ ਆ।
ਹਾਂ, ਜਮਾਂਦਰੂ ਤਿਲ।
ਹਾਂਜੀ ਹਾਂਜੀ
ਹਾਂ, ਸਰਾਖ ਬੰਦ ਆ।
ਤੇ ਦੁੱਧ ਕਿੰਨਾ ਜੀ?
ਦੁੱਧ ਹੋਏਗਾ ਵੀਰੇ ਥੱਲੇ ਮਿਹਨਤੀ ਨਾਲ ਦਸ ਲੀਟਰ ਹੋਏਗਾ ਹੁਣ।
ਦਸ ਕਿਲੋ ਦੁੱਧ ਆ।
ਹਾਂ
ਤੇ ਖੋਲੋ ਬਾਈ ਜੀ ਫਿਰ ਇਹਨੂੰ, ਵੱਛਾ ਮਗਰ ਆ ਗਿਆ ਨਾ।
ਹਾਂ, ਬੱਚਾ ਮਗਰਾ ਵੀਰੇ, ਬਸ ਦੇ ਵੀ ਆਪਾਂ ਤੀਹ ਹਜ਼ਾਰ ਦੀ ਦੇਣੀ ਆ ਭਾਜੀ ਇਸ ਨੂੰ।
ਚਲੋ ਲੈ ਠੀਕ ਹੈ, ਹਾਂ ਬਸ
ਮੁੱਲ ਵੀ ਭਈਆ ਤੋਕੜਾ ਵਾਲਾ ਹੀ ਹੈ ਜੀ।
ਹਾਂ, ਤੀਹ ਹਜ਼ਾਰ ਦੀ ਦੇ ਦਾਂਗੇ ਆਪਾਂ ਨੂੰ।
ਠੀਕ ਹੈ, ਆ ਜਾਓ। ਲਓ ਜੀ, ਤੀਹ ਹਜ਼ਾਰ ਤੇ ਕੁਛ ਵੀ ਨਹੀਂ ਆਂਦਾ ਤੇ ਸੋਹਣੀ ਵੈੜ ਵੀ ਵੀ ਤੋਰੋ ਮਾੜਾ ਲੰਮੀ ਕਰਾਂ ਦੇ ਦਸ।
ਤੂੰ ਤੋਕੜ ਨਹੀਂ ਕਿਸੇ ਨੂੰ ਮਿਲਣੀ ਜੀ।
ਹਾਂਜੀ, ਨਹੀਂ ਹਾਂ ਬਿਲਕੁਲ, ਨਹੀਂ ਤਾਜ਼ੀ ਵੈੜ ਹੈ ਜੀ, ਕੁਛ ਟਾਈਮ ਹੀ
ਦੁੱਧ ਨੇ ਬਾਰਾਂ ਤੇਰਾਂ ਕਿਲੋ ਪਾ ਦੇਣਾ, ਤੋਕੜ ਨਹੀਂ ਮਿਲਣੀ ਕਿਸੇ ਨੂੰ।
ਹਾਂ, ਦੋ ਮਹੀਨੇ ਚ ਪੈਸੇ ਪੂਰੇ ਕਰ ਦੇਣੇ ਨੇ।
ਹੋਇਆ ਜੇ। ਬਿਲਕੁਲ ਬਿਲਕੁਲ ਜੀ, ਬਿਲਕੁਲ। ਤੋਰ।
ਸੂਈ ਨੂੰ ਗੱਲ ਚੌਥਾ ਹੀ ਹੈ ਜੀ, ਚੌਥਾ ਦਿਨ ਹੀ ਹੈ ਸੂਈ ਨੂੰ ਅੱਜ।
ਹਾਂਜੀ, ਹਾਂ ਹਾਂ ਹਾਂ, ਬਿਲਕੁਲ ਸਹੀ ਗੱਲ ਤੁਹਾਡੀ ਜੀ। ਆ ਜਾਓ, ਮਾਲ ਜੀ
ਆਇਆ ਉੱਥੇ
ਭਲੇ।
ਆ ਬਸ ਬਸ ਚੁਆਈ ਇੱਕ ਨੰਬਰ, ਤਿੰਨਾਂ ਥਾਂ ਦੀ ਗਾਰੰਟੀ ਜੀ, ਕੋਈ ਭੂਰ ਨਹੀਂ ਛਿੱਟਾ ਜੀ।
ਚੁਆਈ ਇੱਕ ਨੰਬਰ ਹੈ ਨਾ ਜੀ? ਚਲੋ ਠੀਕ ਠੀਕ। ਲਾਸਟ ਵੀ ਸੀ ਜੀ ਬਸ ਹੁਣ।
ਲਾਸਟ ਪੀਸ ਤਾਂ ਮੈਂ ਵੀ ਕਰ ਦਿਆਂ ਮੜਾ ਨਾਲ ਰੋਕ ਕੇ,
ਹਾਂਜੀ ਵੀਰੇ, ਲਾਸਟ ਹੀ ਆ ਵੀਰੇ।
ਹਾਂਜੀ, ਇਹ ਕਹ ਝੋਟੀ ਸੇਲ ਹੈ ਜੀ
ਮੈਂ ਵੀ ਕਰ ਦੇ ਨਾਲ ਫਿਰ
ਹਾਂਜੀ, ਇੱਕ ਝੋਟੀ ਛੇ ਲੱਗ ਰਹੀ ਹੈ।
ਬਾਈ ਜੀ? ਸੂਆ ਇਹ ਦੂਜਾ ਸੂਆ ਹੈ, ਠੀਕ ਆ।
ਇਹ ਸੂਆ ਵੀਰੇ ਦੂਜਾ ਝੋਟੀ ਸੂਈ ਵੀ ਆ। ਹਾਂ, ਸੂਈ ਨੂੰ ਹੋ ਗਏ ਵੀਰੇ ਆਪਣੇ ਪੱਚੀ ਤੋਂ ਤੀਹ ਦਿਨ ਦੇ ਵਿੱਚ ਵਿੱਚ ਸੂਈ ਸੂਈ ਵੀ ਆ ਇਹ।
ਦੁੱਧ ਇਸ ਟਾਈਮ ਸਹੀ ਕਿੰਨਾ ਜੀ?
ਦੁੱਧ ਵੀਰੇ ਮਿਹਨਤੀ ਵਾਲਾ ਅੱਠ ਲੀਟਰ ਹੋਏਗਾ ਵੀਰੇ ਹੁਣ।
ਅੱਠ ਕਿਲੋ ਹੈਗਾ,
ਕਹਿ ਨੂੰ ਦੱਸ ਕਦੋਂ ਕਰ ਅੱਠ ਸਹੀ ਹੈ ਜੀ।
ਹਾਂ, ਅੱਠ ਕਿਲੋ ਹੋਏਗਾ।
ਅੱਠ। ਤੇ ਕੱਟੀ ਆ ਗਈ ਮਗਰ?
ਕੱਟੀ ਦੀ
ਮਗਰ ਕੱਟੀ ਹੈ ਜੀ।
ਖੁੱਲ ਮੜਾ ਬਾਈ ਜੀ ਫਿਰ ਉਹਦੀ। ਚੁਆਈ ਜੋ ਠੀਕ ਹੈ ਜੀ ਵਿੱਚ?
ਚੁਆਈ ਓਕੇ ਹੈ ਜੀ।
ਚਲੋ ਦੇਖੋ ਜੀ, ਨੀਲੀ ਜਾਂਦੀ ਹੈ ਪਰ ਅੱਖਾਂ ਉੱਖਾਂ ਦੀ ਹੈ ਨਹੀਂ, ਹਨਾ ਜੀ?
ਹਾਂ, ਗ੍ਰੇਡਡ ਆ ਵੀਰੇ, ਗ੍ਰੇਡਡ ਮੈਂ ਆ ਜਾਂਦੀ ਹੈ ਵੀਰੇ।
ਹਾਂ ਬਿਲਕੁਲ। ਆਹ ਦੇਖੋ, ਤੇ ਸੋਹਣੀ ਝੋਟੀ ਆ।
ਹਾਂ,
ਐ ਧਾਰਾ ਤੋਂ ਬਰੋਬਰ ਹੀ ਬਾਈ ਜੀ?
ਤਾਰਾ ਬਰੋਬਰ ਆ ਜੀ।
ਹਾਂ, ਧਾਰਾਂ ਬਰੋਬਰ ਆ ਵੀਰੇ, ਆ ਬਸ ਸਾਈਜ਼ ਦਾ ਉੱਨੀ ਇੱਕੀ ਦਾ ਫਰਕ ਹੋ ਸਕਦਾ,
ਠੀਕ ਆ।
ਸਾਈਡ ਬੜੀ ਵਿਖਾਉਂਦੀ ਉਹ।
ਪਰ ਹਾਂ ਜਿਹੜੀ ਗੱਲ ਉਹ ਧਾਰ ਦਾ ਫਰਕ ਨਹੀਂ ਵੀਰੇ ਕੋਈ ਵੀ।
ਆ ਜਾਓ, ਆ ਜਾਓ, ਲਿਆਓ।
ਹਾਂ,
ਤੇ ਬਾਈ ਜੀ ਫਿਰ ਇਹਦੀ ਕੀਮਤ ਆ
ਇਹ ਵੀਰੇ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ, ਛੋੜ ਦੋ ਹਜ਼ਾਰ ਰੁਪਏ ਕਰ ਦਿਆ ਜੀ।
ਹਾਂ,
ਚਲੋ ਚਲੋ ਤਰੇਹਠ ਹਜ਼ਾਰ ਦੀ, ਠੀਕ ਹੈ ਨਾ ਜੀ?
ਕਰ ਦਾਂਗੇ ਵੀਰੇ, ਕੋਈ ਨਹੀਂ, ਦੋ ਹਜ਼ਾਰ ਰੁਪਏ ਕਰ ਦੇ ਦਾਂਗੇ ਵੀਰੇ।
ਤਾਂ ਲਓ ਜੀ, ਦੇਖ ਲਓ, ਆਹ ਪਸ਼ੂ ਬਾਈਆਂ ਕੋਲ ਸੇਲ ਆ ਤੇ ਪਹਿਲੀ ਵੀਡੀਓ ਬਣਾਉਣ ਲੱਗੇ ਵੀਰਾਂ ਦਾ ਰੇਟ ਬੜਾ ਜਾਇਜ਼ ਆ ਕੀਤਾ। ਤੇ ਬਾਕੀ ਮੇਰੇ ਵੀ ਇੱਥੇ ਆਓ, ਚੁਆਈ ਕਰੋ, ਪਾਸ ਕਰੋ, ਤੁਹਾਡਾ ਹੱਕ ਬਣਦਾ। ਸਹੀ ਹੈ ਕਿ ਨਹੀਂ ਬਾਈ ਜੀ?
ਹਾਂਜੀ ਹਾਂਜੀ ਵੀਰੇ, ਆਦਾ ਦੋ ਟਾਈਮ ਚੋ ਕੇ ਲੈ ਕੇ ਜਾਓ ਵੀਰੇ ਆਪਣੇ ਕੋਲੋਂ।
ਹੱਕ ਆ ਜੀ, ਹੱਕ ਆ ਜੀ, ਜੈ ਜੀ।
ਹਾਂਜੀ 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 ਬਿਲਕੁਲ।
ਹਾਂ, ਜਿਹੜਾ ਪਸ਼ੂ ਸੂਇਆ ਸਵਾਇਆ ਗੱਬਣਾ ਦੇ ਥਣ ਖਿੱਚ ਕੇ ਲੈ ਕੇ ਜਾਓ।
ਚਲੋ ਨੰਬਰ ਬੋਲ ਦਿਓ ਵੀਰ ਜੀ ਆਪਣਾ।
ਨੰਬਰ ਹੈਗਾ ਅਠਾਨਵੇਂ ਪੰਜ ਸੌ ਉਨਾਹਠ ਵੀਹ ਪੰਜ ਸੌ ਚੌਵੀ।
ਠੀਕ ਹੈ, ਪਿੰਡ ਬਰਗਾੜੀ।
ਹਾਂ ਹਾਂ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਸਤਿ ਸ਼੍ਰੀ ਅਕਾਲ।
ਹਾਂ ਸਰ।